11 ਤਰੀਕ ਨੂੰ ਤੁਸੀਂ ਪ੍ਰਧਾਨ ਚੁਣਨ ਜਾ ਰਹੇ ਹੋ ਭਰਤੀ ਕਮੇਟੀ ਚੋਂ?
ਨਹੀਂ ਨਹੀਂ, ਕੌਣ? ਮੈਂ ਨਹੀਂ ਚੁਣਨ ਜਾ ਰਿਹਾ।
ਸਾਰੇ ਡੈਲੀਗੇਟਸ ਇੱਕੋ ਹੀ ਗੱਲ ਹੈ, ਮਤਲਬ ਅਗਵਾਈ ਤਾਂ ਤੁਸੀਂ ਦੇਣੀ, ਪ੍ਰਬੰਧ ਤੁਸੀਂ ਦੇਣਾ।
ਡੈਲੀਗੇਟਸ ਨੇ ਆਪਦਾ ਪ੍ਰਧਾਨ ਚੁਣਨਾ। ਹਾਂਜੀ, ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ, ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ 7 ਮੈਂਬਰੀ ਬਣੀ ਸੀ, ਉਹ 'ਚ 2 ਅਸਤੀਫਾ ਦੇ ਗਏ।
ਹਾਂ,
ਸਾਡੀ ਜ਼ਿੰਮੇਵਾਰੀ ਇਹ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ, ਠੀਕ ਹੈ। ਉਹਦੇ ਵਿੱਚ ਇੱਕ ਧੜਾ ਨਹੀਂ ਪਹਿਲੋਂ ਸਹਿਮਤ ਹੋਇਆ, ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ, ਤੇ ਹੁਣ ਵੀ ਅਸੀਂ ਉਹਨਾਂ ਨੂੰ ਚਿੱਠੀ ਲਿਖ ਰਹੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋ ਤੇ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਹਾਂਜੀ,
ਜੇ ਉਹ ਨਹੀਂ ਇਕੱਠੇ ਹੁੰਦੇ ਨਹੀਂ ਹੈ, ਤੁਸੀਂ ਆਪਣਾ ਡੈਲੀਗੇਟ ਦਾ ਪ੍ਰਧਾਨ ਚੁਣ ਲੈਣਗੇ ਤੇ ਕਦੇ ਫਿਰ ਉਸ ਤੋਂ ਬਾਅਦ ਦੇਖੋ ਨਹੀਂ ਕਦੇ ਭਾਜਪਾ ਦਾ ਸਮਝੌਤਾ ਤੁਹਾਡਾ ਹੋ ਸਕਦਾ।
ਫਿਰ ਹਾਂ, ਫਿਰ ਉਹ ਚੁਣ ਲੈਣਗੇ ਜੀ। ਉਹ ਅਗਲਾ ਪ੍ਰੋਸੈਸ ਜੋ ਵੀ ਹੋ ਚੱਲੂਗਾ ਜੀ ਫਿਰ। ਨਹੀਂ, ਹਜੇ ਤੱਕ ਕੋਈ ਇਦਾਂ ਦਾ ਮਸਲਾ ਹੀ ਹੈ ਨਹੀਂਗਾ ਜੀ। ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ। ਉਸ ਤੋਂ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਦਾ ਫੈਸਲਾ ਲੈਣਗੇ।
ਦੋਵਾਂ ਜਿੰਨਾ ਪੰਜਾਬ ਦੇ ਵਿੱਚ ਕਿ ਮਜੀਠੀਆ ਸਾਹਿਬ ਨੂੰ ਫੜ ਕੇ ਉਹਨਾਂ ਨੇ ਜੇਲ੍ਹ ਭੇਜਿਆ, ਕੀ ਅਕਾਲੀ ਦਲ ਨੇ ਪਿੱਛੋਂ ਪੈਰਵਾਈ ਠੀਕ ਕੀਤੀ ਹੈ?
ਦੇਖੋ ਜੀ, ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਪਿੱਛੇ ਜਿਹੜੀ ਲੀਡਰਸ਼ਿਪ ਹੈਗੀ ਆ, ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ, ਵੀ ਉਹ ਆਪਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ, ਚਾਹੇ ਕੋਈ ਜ਼ਿਆਦਤੀ ਹੋ ਰਹੀ ਹੈ, ਕਿਸੇ ਨਾਲ ਧੱਕੇਸ਼ਾਹੀ ਹੋ ਰਹੀ ਆ, ਉਹਦੇ ਤੇ ਉਹ ਕੰਮ ਪਾਰਟੀ ਪਹਿਰਾ ਦੇਵੇ। ਜਦੋਂ ਇਹ ਨਵਾਂ ਕੋਈ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ, ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆ ਅੱਗੇ, ਉਸ ਤੋਂ ਬਾਅਦ ਫਿਰ ਇਹ ਆਪਦਾ ਕੰਮ ਕਰਨਗੇ ਸਾਰਾ।
ਅਕਾਲੀ ਦਲ ਹਜੇ ਫਿਰ ਵੀ ਇਕੱਠਾ ਹੋ ਸਕਦਾ ਹੈ?
ਨਹੀਂ ਹੋਣਾ ਚਾਹੀਦਾ ਅਕਾਲੀ ਦਲ ਨੂੰ ਇਕੱਠੇ। ਇਹਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ। ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ, ਉਦੋਂ ਤੱਕ ਇਹ ਪਾਰਟੀ ਜਿਹੜੀ ਉਨੀ ਮਜ਼ਬੂਤ ਨਹੀਂ ਹੋ ਸਕਦੀ। ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ, ਬਾਕੀ ਅੱਗੇ ਪਰਮਾਤਮਾ ਜਾਣਦਾ।
ਤਿਆਗ ਕੌਣ ਕਰੇ?
ਇਹ ਤਿਆਗ ਤਾਂ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਤਿਆਗ ਕਰਨ, ਉਹਨਾਂ ਨੂੰ ਤਿਆਗ ਚਾਹੀਦਾ। ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ, ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਤਿਆਗ ਕਿਹੜੀ ਗੱਲ, ਅਸੀਂ ਆਪ ਬੈਠੇ ਹਾਂ, ਅਸੀਂ ਹਰ ਤਰ੍ਹਾਂ ਤਿਆਗ ਦੇਣ ਨੂੰ ਤਿਆਰ ਹਾਂ, ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ, ਪਾਰਟੀ ਦੇ ਭਲੇ ਲਈ।
ਸੁਖਬੀਰ ਬਾਦਲ ਨੂੰ ਛੱਡ ਕੇ ਸਾਰਿਆਂ ਬੰਦਿਆਂ ਦੇ ਖਿਲਾਫ ਹੀ ਸਰਕਾਰ ਨੇ ਕਾਰਵਾਈ ਕਰਤੀ, ਕਿਸੇ ਨੂੰ ਧਮਕੀ ਵੀ ਦਿੱਤੀ, ਕਿਸੇ ਨੂੰ ਕਿਹਾ ਫਾਈਲ ਕੱਢ ਲਾਂਗੇ। ਕਦੇ ਐਂ ਲੱਗਿਆ ਕਿ ਸੁਖਬੀਰ ਬਾਦਲ ਦੇ ਖਿਲਾਫ ਕਦੇ ਕੁਝ ਕੀਤਾ ਹੀ ਨਹੀਂ।
ਦੇਖੋ, ਇਹ ਤਾਂ ਹੁਣ ਸਰਕਾਰ ਹੀ ਜਾਣਦੀ, ਜਾਓ ਜਾਣਦੀ।
ਸਿਆਸਤਦਾਨ ਸਭ ਨੂੰ ਵੱਧ ਜਾਣਦੇ, ਤੁਸੀਂ ਤੁਹਾਡੇ ਸਰਕਲ 'ਚ ਰਹੇ ਹੋ, ਸਰਕਲ 'ਚ ਰਹੇ ਹੋ ਤੁਸੀਂ ਨੇੜੇ ਦੇ।
ਨਹੀਂ, ਚਲੋ ਇਹਦੇ ਬਾਰੇ ਮੈਂ ਕੀ ਟਿੱਪਣੀ ਕਰਨੀ ਹੈ? ਨਹੀਂ, ਚਲੋ ਇਹਦੇ ਬਾਰੇ ਆਪਾਂ ਕੀ ਗੱਲ ਕਰਨੀ ਹੈ?
ਲੈਂਡ ਪੂਲਿੰਗ ਤੇ ਤੁਹਾਡਾ ਕੀ?
ਬਿਲਕੁਲ ਗਲਤ ਹੋ ਰਿਹਾ ਵਾ। ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ, ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ, ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ, ਕਿਉਂਕਿ ਡਿਮਾਂਡ ਤੇ ਸਪਲਾਈ, ਤੁਹਾਡੀ ਜਿਹੜੀ ਡਿਮਾਂਡ ਕਿੰਨੀ ਹੈ ਤੇ ਸਪਲਾਈ ਕਿੰਨੀ ਆ। ਜਿੰਨਾ ਤੁਸੀਂ ਜ਼ਮੀਨ ਐਕਵਾਇਰ ਕਰ ਰਹੇ ਹੋ ਤੇ ਉਹ ਤੇ ਲੋੜ ਹੀ ਹੈ ਨਹੀਂ ਗੀ ਆਲਰੇਡੀ। ਇਹ ਜਿੰਨੀ ਹੁਣ ਲੁਧਿਆਣੇ 24,000 ਕਿੱਲਾ ਐਕਵਾਇਰ ਕਰ ਰਹੇ ਨੇ, ਆਉਣ ਵਾਲੇ ਮੇਰਾ ਖਿਆਲ 100-150 ਸਾਲ ਵੀ ਲੋੜ ਨਹੀਂ ਹੁੰਦੀ। ਸੋ ਇਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ, ਸਾਰੀਆਂ ਜਥੇਬੰਦੀਆਂ ਵੀ, ਸਾਰੀਆਂ ਪੋਲੀਟੀਕਲ ਪਾਰਟੀਆਂ ਵੀ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨੇਪਰੇ ਚੜੂਗਾ, ਵਾਪਸ ਲੈਣੀ ਪਊ ਸਰਕਾਰ ਨੂੰ।
ਮੌਜੂਦਾ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਤੁਹਾਨੂੰ ਕਿੱਦਾਂ ਲੱਗਦੀ, ਲੈਂਡ ਪੂਲਿੰਗ ਨੂੰ ਛੱਡ ਕੇ ਬਾਕੀ ਖੇਤਰਾਂ 'ਚ?
ਨਹੀਂ, ਉਹ ਤਾਂ ਹੁਣ ਲੋਕ ਦੱਸਣਗੇ ਜੀ, ਤਾਂ ਪਤਾ ਹੀ ਆ ਹੁਣ ਅੱਜ ਹਰ ਵਰਗ ਦੁਖੀ ਆ, ਹਰ ਵਰਗ ਸਰਕਾਰ ਤੋਂ ਨਾਰਾਜ਼ ਆ। ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੀ ਉਦੋਂ ਪਤਾ ਲੱਗਦਾ ਹੁੰਦਾ।
ਕੁਛ ਇੱਦਾਂ ਲੱਗਦਾ ਹੈ ਕਿ ਵੀ ਜਿਹੜਾ ਡੈਲੀਗੇਟ ਜਦੋਂ 11 ਤਰੀਕ ਨੂੰ ਪ੍ਰਧਾਨ ਚੁਣਨਗੇ, ਤੁਹਾਡੇ ਜੋ ਵੀ ਕਈ ਚਾਹਵਾਨ ਨੇ, ਕੋਈ ਇੱਦਾਂ ਦੀ ਕੋਈ ਦਿੱਕਤ ਖੜੀ ਹੋ ਜਾਏ?
ਨਹੀਂ ਨਹੀਂ, ਮੈਨੂੰ ਲੱਗਦਾ ਨਹੀਂ ਕੋਈ, ਬਹਿ ਕੇ ਫੈਸਲਾ ਹੋ ਜਾਊਗਾ। ਪਹਿਲਾਂ ਸਾਡੇ ਚਾਹਵਾਨ ਹੈ ਹੀ ਨਹੀਂ, ਮੈਂ ਤਾਂ ਦਾਅਵੇਦਾਰ ਨਹੀਂ ਹੈ ਕਿਸੇ ਚੀਜ਼ ਦਾ ਵੀ। ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗੀ ਉਹ ਨਿਭਾ ਰਹੇ ਹਾਂ, ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ। ਬਾਕੀ ਮੀਟਿੰਗ ਹੋਊ, ਵਿੱਚ ਫੈਸਲਾ ਹੋਊ, ਬਾਕੀ ਤਾਂ ਡੈਲੀਗੇਟਾਂ ਨੇ ਕਰਨਾ।
ਜੋ ਆਮ ਖਬਰਾਂ, ਜੋ ਕਨਸੋਹਾਂ ਚੱਲਦੀਆਂ ਨੇ, ਉਹ ਤਾਂ ਬੀਬੀ ਜੀ ਤੇ ਗਿਆਨੀ ਹਰਪ੍ਰੀਤ ਜੀ ਜ਼ਿਆਦਾ ਚੱਲਦੀਆਂ।
ਦੇਖੋ, ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਚਿਹਰਾ ਅੱਗੇ ਆਵੇ, ਹੈ ਨਾ, ਇੱਕ ਪੰਥਕ ਪਲੇਟਫਾਰਮ ਅਸੀਂ ਆਉਣ ਵਾਲੇ ਸਿੱਖ ਕੌਮ ਨੂੰ ਦੇ ਕੇ ਜਾਈਏ, ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਆ ਕੀ ਹੋਣਾ।
ਅੱਜ ਹਲਕਾ ਅਜਨਾਲਾ ਦੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਮੈਂਬਰਸ਼ਿਪ ਡਰਾਈਵ ਹੋਈ ਸੀ ਪਿਛਲੇ ਦਿਨੀ, ਉਹਨੂੰ ਲੈ ਕੇ ਹਲਕਾ ਅਜਨਾਲਾ ਦੇ ਅੱਜ ਡੈਲੀਗੇਟ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਵਿਧਾਨ ਦੇ ਅਨੁਸਾਰ ਐਜ਼ ਪਰ ਜਿੰਨੀ ਜਿੰਨੀ ਭਰਤੀ ਜਿਵੇਂ ਜਿਵੇਂ ਹੋਈ ਹੈ, ਉਹਦੇ ਅਕੋਰਡਿੰਗ ਸਰਕਲ ਡੈਲੀਗੇਟ ਤੇ ਸਰਕਲ ਡੈਲੀਗੇਟਾਂ ਦੇ ਵਿੱਚੋਂ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਆ ਔਰ ਸਾਰਿਆਂ ਦੀ ਸਰਬਸੰਮਤੀ ਨਾਲ ਵਿਧਾਨ ਅਨੁਸਾਰ ਸਮੁੱਚੇ ਫੈਸਲੇ ਲਏ ਗਏ ਆ। ਸੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਹੁਕਮਨਾਮੇ ਨੂੰ ਲੈ ਕੇ ਤੇ ਸੰਗਤਾਂ ਦੇ ਪਿਆਰ ਤੇ ਸਤਿਕਾਰ ਨੂੰ ਸਨਮੁਖ ਰੱਖ ਕੇ, ਕਿਉਂਕਿ ਉਹਨਾਂ ਨੇ ਪਿਛਲੇ 2.5-3 ਮਹੀਨਿਆਂ ਤੋਂ ਸੰਗਤਾਂ ਨੇ ਹੁਕਮਨਾਮੇ ਦਾ ਸਤਿਕਾਰ ਕਰਦਿਆਂ ਮੈਂਬਰਸ਼ਿਪ ਡਰਾਈਵ ਕੀਤੀ ਸੀ, ਉਹਨਾਂ ਦੇ ਸਨਮਾਨ ਦੇ ਵਿੱਚ ਮੈਂ ਇੱਥੇ ਪਹੁੰਚੀ ਹਾਂ। ਸੋ ਸਾਰਾ ਵਿਧੀ ਵਿਧਾਨ ਜਿਹੜਾ ਨਿਯਮਾਂ ਅਨੁਸਾਰ ਫੋਲੋ ਕੀਤਾ ਗਿਆ ਤੇ ਸਰਬਸੰਮਤੀ ਦੇ ਨਾਲ ਡੈਲੀਗੇਟ।
ਤੁਸੀਂ ਮਾਝਾ ਜ਼ੋਨ ਦੀ ਜ਼ਿੰਮੇਵਾਰੀ ਨਿਭਾ ਰਹੇ ਹੋ, ਕਿੰਨਾ ਕੁ ਉਤਸ਼ਾਹ ਲੋਕਾਂ ਸੰਗਤਾਂ ਦਾ ਪਿਆਰ ਮਿਲਿਆ?
ਦੇਖੋ ਜੀ, ਸੰਗਤਾਂ ਦਾ ਜਿੰਨਾ ਸਤਿਕਾਰ ਤੇ ਪਿਆਰ ਪਿਛਲੇ ਮਹੀਨਿਆਂ 'ਚ ਮਿਲਿਆ ਦੇਖਿਆ, ਉਹ ਤਾਂ ਕਹਿਣੀ ਕਥਨੀ ਤੋਂ ਪਰੇ ਹੈ। ਇਹ ਸਤਿਕਾਰ ਜਿਹੜਾ ਮਿਲ ਰਿਹਾ ਨਾ ਜੀ, ਸੰਗਤਾਂ ਦਾ ਉਤਸ਼ਾਹ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਹੁਕਮਨਾਮੇ ਨੂੰ ਮਿਲ ਰਿਹਾ, ਇਹ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਸੰਗਤਾਂ ਨੇ ਸੰਪੂਰਨ ਰੂਪ ਦੇ ਵਿੱਚ ਸਹਿਯੋਗ ਵੀ ਕੀਤਾ, ਸਤਿਕਾਰ ਵੀ ਦਿੱਤਾ ਤੇ ਉਤਸ਼ਾਹ ਵੀ ਬਹੁਤ ਹੈ ਸੰਗਤਾਂ ਦੇ ਵਿੱਚ।
ਕੁਝ ਲੋਕਾਂ ਨੇ ਹੁਕਮਨਾਮੇ ਦੀ ਉਲੰਘਣਾ ਵੀ ਕੀਤੀ ਹੈ।
ਇਹ ਤਾਂ ਉਹਨਾਂ ਦੀ ਸਮੱਸਿਆ ਹੈ ਜੀ, ਮੇਰੀ ਤਾਂ ਕੇਵਲ ਇੱਕੋ ਹੀ ਇੱਕ ਭਾਵਨਾ ਹੈ ਕਿ ਜਿਹੜੀਆਂ ਸਿੱਖ ਸੰਗਤਾਂ ਮੱਥੇ ਤੇ ਹੁਕਮਨਾਮਾ ਰੱਖ ਕੇ ਚੱਲੀਆਂ ਨਾ ਜੀ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦੇਣਾ ਮੇਰੀ ਡਿਊਟੀ ਵੀ ਹੈ ਤੇ ਮੇਰਾ ਫਰਜ਼ ਵੀ, ਐਜ਼ ਅ ਸਿੱਖ ਮੇਰਾ ਫਰਜ਼ ਵੀ ਬਣਦਾ।
ਹੋਰਨਾਂ ਸੰਗਤਾਂ ਨੂੰ ਕੀ ਸੰਦੇਸ਼ ਦੇਵੋਗੇ?
ਮੈਂ ਬੇਨਤੀ ਇਹੀ ਕਰੂੰਗੀ ਸੰਗਤਾਂ ਨੂੰ ਵੀ ਤਕੜੇ ਹੋ ਕੇ ਇਹ ਜਿਹੜੀ ਪੁਨਰ ਸੁਰਜੀਤੀ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੀਏ ਔਰ ਧੜਿਆਂ ਨੂੰ ਛੱਡ ਕੇ ਧਰਮ ਨਾਲ ਜੁੜੀਏ, ਧੁਰੇ ਨਾਲ ਜੁੜੀਏ, ਇਹੀ ਮੇਰੀ ਬੇਨਤੀ ਹੈ।
11 ਜੁਲਾਈ ਦਾ ਸਟੇਟ ਡੈਲੀਗੇਟ ਦਾ ਇਜਲਾਸ ਹੋਇਆ, ਪ੍ਰਧਾਨ ਦੀ ਚੋਣ ਕੀਤੀ ਜਾ ਰਹੀ, ਕਿਵੇਂ ਦੀ ਰਹੇਗੀ?
ਇਹ ਤਾਂ ਹੁਣ ਸਮਾਂ ਹੀ ਦੱਸੇਗਾ ਜੀ। ਸਾਡੇ ਵੱਲੋਂ ਤਾਂ ਪੂਰੀਆਂ ਤਿਆਰੀਆਂ ਨੇ ਵਿਧੀ ਵਿਧਾਨ ਅਨੁਸਾਰ ਔਰ ਹੁਕਮਨਾਮੇ ਦੀ ਲੌ ਵਿੱਚ ਉਹਨੂੰ ਇੰਨ ਬਿੰਨ ਪੂਰਾ ਕਰਨ ਲਈ ਸਾਡੀ ਪੂਰੀ ਕੋਸ਼ਿਸ਼ ਹੈ। ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਵੀ ਉਸ ਆਪ ਦੀਆਂ ਸਾਰੀਆਂ ਸੇਵਾਵਾਂ ਸਾਡੇ ਤੋਂ ਆਪ ਹੀ ਲੈ ਲੈਣ।
ਪੰਜ ਮੈਂਬਰਾਂ ਦੇ ਵਿੱਚੋਂ ਹੀ ਪ੍ਰਧਾਨ ਦੀ ਚੋਣ ਹੋਵੇਗੀ ਜਾਂ ਬਾਹਰੋਂ ਵੀ ਹੋ ਸਕਦਾ?
ਨਹੀਂ, ਇਹ ਸਾਡਾ ਪ੍ਰੈਰੋਗੇਟਿਵ ਨਹੀਂ, ਇਹ ਤਾਂ ਡੈਲੀਗੇਟਾਂ ਨੂੰ ਦਿਓ ਚੁਣਨ, ਇਹ ਡੈਲੀਗੇਟ ਆਪਣਾ ਪ੍ਰਧਾਨ ਚੁਣਨ ਜੀ। ਵਿਧੀ ਵਿਧਾਨ ਤੇ ਇਹੀ ਹੁੰਦਾ ਕਿ ਡੈਲੀਗੇਟ ਆਪਣਾ ਪ੍ਰਧਾਨ ਆਪ ਚੁਣਨ।
ਸੋ ਇਹਦੇ ਬਾਰੇ ਕੋਈ ਅਗਾਊਂ ਕਮਿਟਮੈਂਟ ਕਰਨੀ ਮੇਰਾ ਖਿਆਲ ਠੀਕ ਨਹੀਂ।
ਕਿਉਂਕਿ ਪਿਛਲੇ ਸਮੇਂ ਆਪਾਂ ਦੇਖ ਰਹੇ ਹਾਂ ਕਿ ਇੱਕ ਪ੍ਰਧਾਨ ਥੱਪ ਜਾਂਦਾ, ਇੱਕ ਜੱਸ ਕਰਵਾ ਲੱਗਿਆ ਸੀ ਜੀ।
ਇਹ ਉਹਨਾਂ ਦੀ ਸਮੱਸਿਆ ਜੀ, ਇਹ ਤਾਂ ਉਹਨਾਂ ਦੀ ਸਮੱਸਿਆ ਨਾ ਥਾਪਣ ਵਾਲਿਆਂ ਦੀ, ਤੇ ਇਹ ਤਾਂ ਸਾਡਾ ਇਸ ਵਿਸ਼ੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ।